ਸਿਹਤ ਪੰਜਾਬ ਦੀ ਚੈਨਲ ਨੂੰ ਦੇਖ ਰਹੇ ਸਾਰੇ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਦੋਸਤੋ ਅੱਜ ਕੱਲ ਬਦਲਦੇ ਮੌਸਮ ਦੇ ਕਾਰਨ ਬਹੁਤ ਸਾਰੇ ਲੋਕਾਂ ਨੂੰ ਖਾਂਸੀ ਜ਼ੁਕਾਮ ਅਤੇ ਬੁਖਾਰ ਦੀ ਸਮੱਸਿਆ ਹੋਈ ਪਈ ਹੈ ਤਾਂ ਜੇਕਰ ਦੋਸਤੋ ਤੁਸੀਂ ਬਹੁਤ ਸਾਰੇ ਦਵਾਈਆਂ ਲੈ ਕੇ ਥੱਕ ਚੁੱਕੇ ਹੋ ਤਾਂ ਅੱਜ ਦੀ ਇਸ ਵੀਡੀਓ ਵਿੱਚ ਦੱਸੇਗੇ ਨੁਸਖੇ ਦਾ ਤੁਸੀਂ ਸੇਵਨ ਜ਼ਰੂਰ ਕਰਨਾ ਹੈ ਅੱਜ ਦੀ ਇਸ ਵੀਡੀਓ ਵਿੱਚ ਦੱਸਿਆ ਗਿਆ ਨੁਸਖਾ ਦੋਸਤੋ ਤੁਹਾਡੀ ਖਾਂਸੀ ਜ਼ੁਕਾਮ ਅਦਰਕ ਬੁਖਾਰ ਤੇ ਤੁਹਾਨੂੰ ਰਾਹਤ ਦਵਾਵੇਗਾ ਤਾਂ ਆਓ ਦੋਸਤੋ ਬਿਨਾ ਕਿਸੇ ਦੇਰੀ ਇਹ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ ਇਸ ਨੁਸਖੇ ਨੂੰ ਬਣਾਉਣ ਲਈ ਕਿੰਨਾ-ਕਿੰਨਾ ਚੀਜ਼ਾਂ ਦੀ ਜ਼ਰੂਰਤ ਪਵੇਗੀ ਤਾਂ ਸਭ ਤੋਂ ਪਹਿਲੇ ਨੰਬਰ ਤੇ ਹੈ ਦੋਸਤੋ ਅਦਰਕ ਅਤੇ ਗੁੜ ਗਲੇ ਦੀ ਖੰਗ ਜਾਂ ਫਿਰ ਸੁੱਕੀ ਖੰਗ ਨੂੰ ਖਤਮ ਕਰਨ ਲਈ ਦੋਸਤ ਤੁਸੀਂ ਕੀ ਕਰਨਾ ਹੈ ਕਿ ਪੀਸੀ ਹੋਈ ਅਦਰਕ ਵਿੱਚ ਗੁੜ ਅਤੇ ਦੋਸਤੋ ਥੋੜਾ ਜਿਹਾ ਦੈਸਿਕ ਕਿਉ ਮਿਲਾਉਣਾ ਹੈ ਇਹਨਾਂ ਸਾਰੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤੁਸੀਂ ਇਸਦਾ ਸੇਵਨ ਕਰਨਾ ਹੈ ਜੇਕਰ ਦੋਸਤੋ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਸਦਾ ਸੇਵਨ ਕਰੋਗੇ ਤਾਂ ਦੋਸਤੋ ਤੁਹਾਡੇ ਸਰੀਰ ਨੂੰ ਇਸ ਦੇ ਬਹੁਤ ਜ਼ਿਆਦਾ ਫਾਇਦੇ ਮਿਲਣਗੇ ਗੁਰਦੀ ਜਗ੍ਹਾ ਤੇ ਦੋਸਤੋ ਤੁਸੀਂ ਸ਼ਹਿਰ ਦਾ ਪ੍ਰਯੋਗ ਵੀ ਕਰ ਸਕਦੇ ਹੋ ਅਗੇ ਇਹ ਦੋਸਤੋ ਮਲਠੀ ਮਲਠੀ ਦਾ ਚੂਰਨ ਦੋਸਤੋ ਪਾਣ ਦੇ ਪੱਤੇ ਵਿੱਚ ਰੱਖ ਕੇ ਜੇਕਰ ਤੁਸੀਂ ਇਸਦਾ ਸੇਵਨ ਕਰੋਗੇ ਤਾਂ ਦੋਸਤੋ ਤੁਹਾਡਾ ਗਲਾ ਠੀਕ ਹੋਵੇਗਾ ਅਤੇ ਦੋਸਤੋ ਤੁਹਾਡ ਨੂੰ ਮੂਹ ਦੀ ਸਮੱਸਿਆ ਕਦੇ ਨਹੀਂ ਹੋਵੇਗੀ ਜੇਕਰ ਤੁਹਾਡਾ ਗਲਾਸ ਸਾਫ਼ ਨਾ ਹੁੰਦਾ ਹੋਵੇ ਤੁਹਾਡੇ ਗਲੇ ਵਿੱਚ ਦਰਦ ਹੋਵੇ ਸੋਜ ਹੋਵੇ ਤਾਂ ਦੋਸਤੋ ਉਹ ਵੀ ਠੀਕ ਹੋ ਜਾਵੇਗੀ ਤਾਂ ਦੋਸਤੋ ਉਮੀਦ ਕਰਦੇ ਹਾਂ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ ਤਾਂ ਇਸੇ ਸਾਡੇ ਅੱਜ ਦੀ ਵੀਡੀਓ ਅੱਜ ਦੀ ਵੀਡੀਓ ਵੈਸੇ ਇੰਨਾ ਹੀ ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਏ ਹੋਵੇਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਜਰੂਰ ਕਰਨਾ ਅਤੇ ਆਪਣੇ ਦੋਸਤੋ ਮਿੱਤਰਾਂ ਨਾਲ ਵੀ ਸ਼ੇਅਰ ਜਰੂਰ ਕਰਨਾ ਤਾਂ ਕਿ ਉਹ